ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖਾ ਕੜਿਆਲ ਕਬੱਡੀ ਕਮੈਂਟੇਟਰ ਨਵੀਂ ਅਪਡੇਟ ਕਬੱਡੀ ਕੱਪ ਦੀ ਲੈ ਕੇ ਆ ਰਿਹਾ ਕਿ ਸਾਧੂ ਬੋਲੇ ਸਹਿਜ ਸੁਭਾਅ, ਸਾਧ ਦਾ ਬੋਲਿਆ ਬਿਰਥਾ ਨਾ ਜਾ, ਕਿ ਸਾਧੂ ਰਹਿੰਦੇ ਜੱਗ ਤੇ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਮਹਾਂਪੁਰਸ਼ਾਂ ਦੀ ਧਰਤੀ ਹੈ, ਜ਼ਿਲ੍ਹੇ ਮੋਗੇ ਦਾ ਪਿੰਡ ਹੈ, ਰਣੀਆਂ ਪਿੰਡ ਹੈ ਮੇਰੇ ਵੀਰਿਓ। ਔਰ ਰਣੀਏ ਦੀ ਧਰਤੀ ਤੇ ਸੱਚਖੰਡ ਵਾਸੀ ਸੰਤ ਬਾਬਾ ਸਰਦਾਰਾ ਸਿੰਘ ਜੀ ਰਣੀਏ ਵਾਲੇ, ਸੱਚਖੰਡ ਵਾਸੀ ਸੰਤ ਬਾਬਾ ਬਲਵੀਰ ਸਿੰਘ ਜੀ ਰਣੀਏ ਵਾਲੇ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਆਏ ਵਰੇ ਕਬੱਡੀ ਕੱਪ ਕਰਵਾਇਆ ਜਾਂਦਾ ਹੈ। ਸੋ ਡੇਟਾਂ ਤੁਸੀਂ ਨੋਟ ਕਰ ਲਓ, ਆਉਣ ਵਾਲੀ 24, 25 ਜਨਵਰੀ 2025 ਇਹ ਖੇਡ ਮੇਲਾ ਹੈ। 24 ਤਰੀਕ ਨੂੰ ਇੱਕ ਪਿੰਡ ਓਪਨ ਦੇ ਮੁਕਾਬਲੇ ਹੈ, ਇੱਕ ਖਿਡਾਰੀ ਬਾਹਰੋਂ ਖੇਡੇਗਾ। ਠੀਕ 10 ਵਜੇ ਟੀਮਾਂ ਐਂਟਰ ਹੋਣਗੀਆਂ, ਗਿਣਤੀ ਦੀਆਂ 16 ਟੀਮਾਂ ਦੇ ਮੈਚ ਹੋਣਗੇ। ਇਹ ਜ਼ਰੂਰੀ ਨੋਟ ਹੈ, ਟੀਮਾਂ ਦੂਰੋਂ ਨੇੜਿਓਂ ਕੋਈ ਮਤਲਬ ਨਹੀਂ, ਸਿਰਫ 16 ਟੀਮਾਂ ਸਾਨੂੰ 10 ਵਜੇ ਚਾਹੀਦੀਆਂ ਔਰ ਸਾਰੀਆਂ ਟੀਮਾਂ ਇੱਕ ਖਿਡਾਰੀ ਬਾਹਰਲਾ ਲੈ ਕੇ 16 ਟੀਮਾਂ ਐਂਟਰ ਹੋ ਜਾਣ ਪਿੰਡ ਰਣੀਏ ਦੀ ਧਰਤੀ 24 ਤਰੀਕ। ਔਰ 25 ਤਰੀਕ ਨੂੰ ਵੀ ਇਹੀ ਸ਼ਡਿਊਲ ਹੈ। 25 ਤਰੀਕ ਨੂੰ ਕਬੱਡੀ ਓਪਨ ਦੇ ਵਿੱਚ ਚਾਰ ਪਲੇਅਰ ਜਿਹੜੇ ਬਾਹਰੋਂ ਖੇਡਣਗੇ ਔਰ ਉਹ ਟੀਮਾਂ ਨੈਟ 11 ਵਜੇ ਐਂਟਰ ਹੋਣੀਆਂ ਚਾਹੀਦੀਆਂ ਔਰ 11 ਵਜੇ ਤੋਂ ਬਾਅਦ ਜੇ ਕੋਈ ਟੀਮ ਆਉਂਦੀ ਹੈ, ਉਹ ਐਂਟਰ ਨਹੀਂ ਕੀਤੀ ਜਾਵੇਗੀ। ਔਰ ਜਿਹੜਾ ਇਨਾਮ ਹੈ, ਉਹ ਵੀ ਬੜੇ ਖੁੱਲ੍ਹੇ ਦਿਲ ਨਾਲ ਦਿੱਤੇ ਜਾ ਰਹੇ ਹੈ। ਉਹ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਮੇਰੇ ਵੀਰੋ। ਔਰ ਇਹ ਖੇਡ ਮੇਲਾ ਜਿਹੜਾ ਹੈ, ਜਿੱਥੇ ਸਮੁੱਚੇ NRI ਰਣੀਏ ਦੇ ਕਰਵਾ ਰਹੇ ਹੈ, ਗ੍ਰਾਮ ਪੰਚਾਇਤ ਰਣੀਏ ਪਿੰਡ ਦੀ ਹੈ, ਨਗਰ ਨਿਵਾਸੀ ਰਣੀਏ ਵਾਲੇ ਹੈ, ਉੱਥੇ ਸਾਡਾ ਬਹੁਤ ਹੀ ਪਿਆਰਾ ਵੀਰ ਹੈ ਖੇਡ ਪ੍ਰਮੋਟਰ ਰਾਜੂ ਰਣੀਆਂ, ਉਹਦੇ ਵੱਲੋਂ ਖੁੱਲ੍ਹੇ ਸੱਦੇ ਹੈ। ਔਰ ਉਹਨਾਂ ਦੀ ਚੌਕੜੀ ਬੜੀ ਮਸ਼ਹੂਰ ਹੈ। ਬਾਈ ਰਾਜੂ ਰਣੀਏ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ ਨੀਲਾ ਮਾੜੀ USA ਵਾਲਾ ਔਰ ਸੁਖਬੀਰ ਟਵਾਣਾ ਜੀ ਸਾਡੇ USA ਵਾਲੇ ਔਰ ਸਾਡਾ ਬਹੁਤ ਹੀ ਪਿਆਰਾ ਵੀਰ ਹੈ, ਖਾਸ ਕਰਕੇ ਮੇਰਾ ਅਮਨ ਬਰਾੜ USA ਲੰਗਿਆਣਾ, ਜਿਹਨੂੰ ਪਿਆਰ ਦੇ ਨਾਲ ਸਰਪੰਚ ਵੀ ਕਹਿੰਦੇ ਆ, ਕਿਉਂਕਿ ਉਹਨਾਂ ਦੇ ਮਾਤਾ ਜੀ ਵੀ ਸਰਪੰਚ ਰਹੇ ਨੇ। ਸੋ ਮੇਰੇ ਵੀਰੋ, ਇਹ ਡੇਟਾਂ ਜਿਹੜੀਆਂ 24, 25 ਜਨਵਰੀ ਖਾਸ ਕਰਕੇ ਨੋਟ ਕਰ ਲੈਣ ਸਾਡੇ ਭਰਾ। ਔਰ ਇਹ ਖੇਡ ਮੇਲਾ ਪੰਜਾਬ ਲਾਈਵ 1 ਤੇ ਮੇਰੇ ਵੀਰੋ ਤੁਹਾਨੂੰ ਲਾਈਵ ਦੇਖਣ ਨੂੰ ਮਿਲੇਗਾ। ਔਰ ਖਾਸ ਕਰਕੇ ਮੇਰੀ ਉਹਨਾਂ ਭਰਾਵਾਂ ਨੂੰ ਬਹੁਤ ਹੱਥ ਜੋੜ ਕੇ ਬੇਨਤੀ ਹੈ, ਬਹੁਤ ਸਾਰੇ ਭਰਾ ਮੈਨੂੰ ਰਿਕੁਐਸਟਾਂ ਭੇਜਦੇ ਨੇ, ਕਿਉਂਕਿ ਮੇਰਾ ਫੇਸਬੁੱਕ ਪੇਜ ਆ ਜਿਹੜਾ, ਤੁਹਾਨੂੰ ਪਤਾ ਵੀ ਪੇਜ ਤੇ ਰਿਕੁਐਸਟ ਨਹੀਂ, ਤੁਹਾਨੂੰ ਫੋਲੋ ਕਰਨਾ ਪਊਗਾ। ਜਿਨ੍ਹਾਂ ਮੇਰੇ ਭਰਾਵਾਂ ਨੇ ਮੇਰਾ ਫੇਸਬੁੱਕ ਪੇਜ ਜਾਂ YouTube page ਜਾਂ ਇੰਸਟਾਗ੍ਰਾਮ ਹਾਲੇ ਤੱਕ ਫੋਲੋ ਨਹੀਂ ਕੀਤਾ, ਸਬਸਕ੍ਰਾਈਬਰ ਨਹੀਂ ਕੀਤਾ, ਉਹ Sukha Commentator ਦੇ ਨਾਂ ਤੇ ਮੇਰੇ ਵੀਰੋ ਮੇਰਾ ਪੇਜ ਬਣਿਆ ਹੋਇਆ, ਉਹਨੂੰ ਤੁਸੀਂ ਫੋਲੋ ਕਰੋ। ਤੁਹਾਨੂੰ ਨਵੇਂ ਸੀਜ਼ਨ ਦੀਆਂ ਨਵੀਆਂ ਅਪਡੇਟਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ, ਮਿਲਦੇ ਆਂ ਮੇਰੇ ਵੀਰੋ, ਰੱਬ ਰਾਖਾ।